NNR NEWS ਦੇ ਨਾਲ ਤੁਸੀਂ ਜੁੜੇ ਹੋ। ਅੱਜ ਦੀ ਖਬਰ ਦਿਲ ਨੂੰ ਦਹਿਲਾਉਣ ਵਾਲੀ ਹੈ। ਇੱਕ ਆਪਣੀ ਪਰਿਵਾਰ ਦੇ ਵਿੱਚ ਅਜਿਹਾ ਭਾਣਾ ਵਰਤਿਆ ਕਿ ਆਪਣੀ ਮਾਮਾ ਵਰਗੀ ਭਰਜਾਈ ਦਾ ਕਤਲ ਕਰ ਦਿੱਤਾ। ਪਿੰਡ ਖੁਰਲਾਪੁਰ, ਜੋ ਕਿ ਮੰਡ ਏਰੀਆ ਦੇ ਵਿੱਚ ਪੈਂਦਾ, ਉੱਥੋਂ ਦੀ ਤਸਵੀਰ ਹੈ, ਦਿਲ ਨੂੰ ਦੁਖੀ ਕਰਨ ਵਾਲੀ ਤਸਵੀਰ। ਦੇਖੋ, ਸਾਹਮਣੇ ਇਹ ਬੇਟੀ ਤੁਰੀ ਜਾਂਦੀ ਹੈ, ਖੇਡ ਰਹੀ ਹੈ ਬੇਟੀ, ਪਰ ਇਸ ਦੇ ਸਿਰ ਦੇ ਉੱਪਰ ਮਾਂ ਦਾ ਸਾਇਆ ਉੱਠ ਚੁੱਕਿਆ ਹੈ। ਤਾਂ ਪੂਰਾ ਮਾਜਰਾ ਕੀ ਹੈ? ਇਹ ਜਿਸ ਦੀ ਭੈਣ ਦੀ ਡੈਥ ਹੋਈ ਹੈ, ਉਹਨਾਂ ਦਾ ਪਤੀ ਹੈ। ਪਹਿਲਾਂ ਮੈਂ ਥੋੜਾ ਦੱਸ ਦੇਵਾਂ ਕਿ ਮਾਮਲਾ ਉਲਝਿਆ ਬਾਬਿਆਂ ਦੇ ਕਰਕੇ। ਪੰਜਾਬ ਦੇ ਵਿੱਚ ਬਾਬਿਆਂ ਨੇ ਬੜੇ ਪੈਰ ਪਸਾਰ ਲਿਆ। ਧਾਗਿਆਂ ਤਵੀਤਿਆਂ ਦੀ ਆਮ ਜੀ ਗੱਲ ਹੋ ਗਈ ਹੈ ਤੇ ਧਾਗਿਆਂ ਤਵੀਤਾਂ ਤੋਂ ਕੰਮ ਵਿਗੜਿਆ। ਹਾਲਾਤ ਇੱਥੋਂ ਤੱਕ ਪਹੁੰਚ ਗਏ ਕਿ ਇੱਕ ਔਰਤ ਦਾ ਕਤਲ ਹੋ ਗਿਆ, ਪਰਚਾ ਦਰਜ ਹੋ ਗਿਆ, ਭਰਾ ਤੇ ਭਰਾ ਭਰਾ ਦਾ ਵੈਰੀ ਬਣ ਗਿਆ। ਪੂਰਾ ਮਸਲਾ, ਪੂਰਾ ਮਾਜਰਾ ਇਹਨਾਂ ਤੋਂ ਵੀ ਆਪਾਂ ਜਾਣਾਂਗੇ। ਬਾਜੀ, ਬੜੀ ਦੁੱਖ ਵਾਲੀ, ਦੁੱਖ ਆਉਂਦਾ ਜਦੋਂ ਇਹੋ ਜਿਹੇ ਅਸੀਂ ਖਬਰਾਂ ਸੁਣ ਪੜਨ ਆਉਂਦੇ ਆ ਜਾਂ ਸੁਣਾਉਂਦੇ ਆ ਕਿ ਇੱਕ ਬੱਚੀ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ। ਕਿਸ ਤਰ੍ਹਾਂ ਸਾਰਾ ਭਾਣਾ ਵਾਪਰਿਆ?
ਇਹ ਸਰ ਜਿੱਦਾਂ ਨਾ ਇਹ ਜਿੱਦਾਂ ਦੁਪਹਿਰੇ ਆਇਆ ਸੀਗਾ ਤੇ ਮੈਂ ਜਿੱਦਾਂ ਕੰਮ ਤੇ ਸੀਗਾ ਤੇ ਮੈਨੂੰ ਫੋਨ ਗਿਆ ਸੀਗਾ ਤੇ ਮੈਂ ਦੁਪਹਿਰੇ ਕੰਮ ਤੋਂ ਆਇਆ ਵਾਂ। ਇਹ ਹੁਣ ਇੱਥੇ ਤੁਰਿਆ ਫਿਰਦਾ ਸੀਗਾ। ਹੁਣ ਸਾਨੂੰ ਇੰਨਾ ਨਹੀਂ ਨਾ ਪਤਾ ਸੀਗਾ ਵੀ ਇਹਦਾ ਇਰਾਦਾ ਮਾੜਾ ਵਾ, ਮੇਰੇ ਘਰ ਨੂੰ ਮਾਰਨ ਨੂੰ ਫਿਰਦਾ ਵਾ, ਪਰ ਇਦਾਂ ਦੀ ਦਿਲ 'ਚ ਹੈ ਨਹੀਂ ਸੀਗੀ। ਮੈਂ ਦੁਪਹਿਰੇ ਹੋ ਕੇ ਜਿੱਦਾਂ ਕੁੜੀਆਂ ਸਾਡੀਆਂ ਆਈਆਂ ਸੀਗੀਆਂ, ਗੇੜਾ ਕੱਢ ਕੇ ਤਿੰਨ ਦੋ ਵਜੇ ਆਇਆ, ਤਿੰਨ ਵਜੇ ਵਾਪਸ ਚਲਾ ਗਿਆ। ਜਦੋਂ ਮੈਂ ਉੱਥੇ ਚਲਾ ਗਿਆ, ਘੰਟਾ ਕੁ ਮੈਂ ਲਾਇਆ ਵਾ ਤੇ ਚਾਰ ਕੁ ਵਜੇ ਮੈਨੂੰ ਜਿੱਦਾਂ ਫੋਨ ਚਲ ਗਿਆ ਘਰੋਂ, ਕਹਿੰਦੇ ਤੇਰੀ ਘਰ ਦੀ ਮਾਰਤੀ ਸ਼ੀਰੇ ਨੇ। ਤੇ ਮੈਂ ਕਿਹਾ ਜੀ, ਮੈਂ ਉਹਦੇ ਭੱਜਾ ਫਟਾਫਟ। ਜਦੋਂ ਮੈਂ ਆਇਆ ਘਰੇ ਤੇ ਆ ਕੇ ਦੇਖਿਆ ਤੇ ਉੱਥੇ ਹੈ ਹੀ ਕੱਖ ਨਹੀਂ, ਖੂਨ ਨਿਕਲਿਆ ਹੋਇਆ।
ਹਾਂ ਬਾਈ ਜੀ, ਇੱਕ ਹੋਰ ਗੱਲ ਆ, ਜਿੱਦਾਂ ਮੈਂ ਕਿਹਾ ਕਿ ਤੁਸੀਂ ਮੈਨੂੰ ਦੱਸਿਆ ਵੀ ਕਿ ਮਾਮਲਾ ਸਾਰਾ ਧਾਗਿਆਂ ਤੇ ਤਵੀਤਿਆਂ ਤੋਂ ਉਲਝਿਆ, ਸੱਚ ਗੱਲ ਇਦਾਂ ਹੀ ਹੋਈ?
ਹਾਂਜੀ। ਹਾਂਜੀ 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 ਉਹ ਸਮਝੇ ਜਿੱਦਾਂ ਨਾ ਸੂਟ ਦਾ ਰੌਲਾ ਪੈਂਦਾ ਸੀਗਾ, ਕਹਿੰਦੇ ਸੂਟ ਚੱਕਿਆ ਇਹਨਾਂ ਨੇ ਵੀ ਇਹਨੇ ਟੂਣੇ ਟਵਾਣੇ ਕਰਨੇ ਸਾਡੇ ਤੇ, ਜਾਦੂ ਟੂਣੇ ਕਰਨੇ। ਸਰ ਪਰ ਅਸੀਂ ਜਾਦੂ ਟੂਣੇ ਕਰਦੇ ਨਹੀਂ ਹੈਗੇ, ਅਸੀਂ ਪ੍ਰਭੂ ਨੂੰ ਮੰਨਦੇ, ਨਾ ਧਾਗੇ ਤਵੀਤਾਂ ਦਾ ਕੋਈ ਹੈ ਹੀ ਇਦਾਂ ਸਾਡਾ ਇਰਾਦਾ। ਅਸੀਂ ਪ੍ਰਭੂ ਨੂੰ ਜਾਂਦੇ, ਐਤਵਾਰ ਚਰਚ ਜਾਈਦਾ ਬਸ। ਹਾਂਜੀ।
ਤੁਹਾਡੇ ਬ੍ਰਦਰ ਸੀ ਜਿਨ੍ਹਾਂ ਨੇ ਆਪਣੀ ਮਾਂ ਵਰਗੀ ਭਾਬੀ ਦਾ ਕਤਲ ਕਰ ਦਿੱਤਾ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਫੋਨ ਜਾਂਦਾ, ਤੁਸੀਂ ਕੰਮ ਤੇ ਸੀ ਉਸ ਟਾਈਮ?
ਹਾਂਜੀ, ਉਸ ਟਾਈਮ ਕੰਮ ਤੇ।
ਕੀ ਫੋਨ ਕੀ ਜਾਂਦਾ, ਘਰ ਲੜਾਈ ਹੋ ਗਈ ਹੈ?
ਹਾਂਜੀ, ਉਹ ਕਹਿੰਦੇ ਜਿੱਦਾਂ ਵੀ ਜਲਦੀ ਆਇਆ, ਤੇਰੀ ਘਰ ਵਾਲੀ ਨੂੰ ਕਹਿੰਦੇ ਮਾਰਤਾ ਵਾ। ਮੈਂ ਜਦੋਂ ਘਰੇ ਪਹੁੰਚਿਆ ਵਾਂ, ਇੱਥੇ ਪਈ ਦੇਖੀ ਆ ਕੇ, ਤਾਂ ਇਦਾਂ ਮੈਂ ਨਬਜ ਫੜੀ ਆ, ਉਦੋਂ ਹੈ ਨਹੀਂ ਸੀ।
ਘਰ ਦੇ ਵਿੱਚ ਕੌਣ ਕੌਣ ਹੈ?
ਘਰ ਦੇ ਵਿੱਚ ਡੈਡੀ ਤੇ ਮੰਮੀ ਸੀ ਜੀ।
ਤੇ ਘਰ ਦੇ ਵਿੱਚ ਬਾਈ ਇੱਕ ਹੋਰ ਹੁੰਦਾ, ਕਦੋਂ ਲੜਾਈ ਹੁੰਦੀ ਹੈ ਤਾਂ ਬੰਦਾ ਥੋੜਾ ਹਟਾਉਂਦਾ ਹੈ, ਕਿਸੇ ਰੋਕਿਆ ਵੀ ਸੀਗਾ?
ਉਹ ਜਿੱਦਾਂ ਯਾਨੀ ਕਿ ਹੁਣ ਡੈਡੀ ਮੰਮੀ ਉਥੋਂ ਆਵਾਜ਼ਾਂ ਤਾਂ ਮਾਰਦੇ ਸੀਗੇ, ਜਾਨੂੰ ਉਹ ਆਉਂਦੇ ਆਉਂਦੇ ਉਹਨੇ ਇੱਟ ਹੱਥ 'ਚ ਫੜੀ ਸਰ, ਉਹ ਮਾਰੀ ਗਿਆ ਜਾਂ ਛੱਡੀ ਨਹੀਂ ਤਾਂ ਮੈਂ ਕਿਹਾ ਜੀ ਖਤਮ ਸੀ।
ਤੁਹਾਡੇ ਆਉਣ ਤੱਕ ਖਤਮ ਹੋ ਚੁੱਕੇ ਸੀ।
ਜਦੋਂ ਮੈਂ ਆ ਕੇ ਨਬਜ ਫੜੀ, ਹੋਇਆ ਹੀ ਕੱਖ ਨਹੀਂ ਸੀ।
ਹੁਣ ਬਾਈ ਜੀ, ਤੁਹਾਡੇ ਬ੍ਰਦਰ ਤੇ ਪਰਚਾ ਦਰਜ ਹੋ ਗਿਆ ਹੈ, ਸਜ਼ਾ ਮਿਲ ਗਈ ਹੈ, ਕੀ ਹੋਰ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਅਸੀਂ ਸਰ ਇਹੀ ਚਾਹੁੰਦੇ ਆ ਜਾਣੀ ਕਿ ਵੀ ਇਹਨੂੰ ਸਖਤ ਤੋਂ ਸਜ਼ਾ ਦਿੱਤੀ ਜਾਵੇ ਸਰ। ਜਿੱਦਾਂ ਮੇਰੇ ਨਾਲ ਕੀਤੀ ਹੈ ਨਾ, ਇਹਨੂੰ ਫੇਰ ਹੀ ਪਤਾ ਲੱਗੂਗਾ ਵੀ ਮੇਰੀ ਕੁੜੀ ਕਿੱਦਾਂ ਰੋਂਦੀ ਆ, ਫਿਰ ਮੈਨੂੰ ਫੇਰ ਹੀ ਪਤਾ ਲੱਗੂਗਾ ਵੀ ਇਹ ਕੀ ਕਰਦਾ ਬੈਠਾ, ਸਜ਼ਾ ਦੇ ਹੱਕਦਾਰ ਹੋ ਗਿਆ। ਹਾਂਜੀ
ਬਾਈ ਜੀ, ਇੱਕ ਵਾਰ ਫੋਟੋ ਦਿਖਾ ਦਿਓ ਜੋ ਭੈਣ ਦੀ ਡੈਥ ਹੋਈ ਹੈ।
ਹਾਂਜੀ ਹਾਂਜੀ।
ਤਾਂ ਹਾਲਾਤ ਇਹ ਬਣ ਚੁੱਕੇ ਆ ਕਿ ਇਸ ਵੀਰ ਦੀ ਜੋ ਵਾਈਫ ਹੈ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਕਿਧਰ ਨੂੰ ਜਾ ਰਿਹਾ ਸਾਡਾ ਪੰਜਾਬ ਕਿ ਆਪਣੇ ਭਰਾ ਦਾ ਭਰਾ ਦੁਸ਼ਮਣ ਬਣ ਗਿਆ ਔਰ ਆਪਣੀ ਮਾਂ ਵਰਗੀ ਭਰਜਾਈ ਦਾ ਕਤਲ ਕਰ ਦਿੱਤਾ। ਇਹ ਉਹ ਭੈਣ ਦੀ ਫੋਟੋ ਹੈ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਤੇ ਅੱਜ ਹੀ ਸੰਸਕਾਰ ਕੀਤਾ। ਬਾਈ ਜੀ, ਅੱਜ ਸੰਸਕਾਰ ਕੀਤਾ?
ਹਾਂਜੀ, ਅੱਜ ਹੀ ਕੀਤਾ। ਹਾਂਜੀ, ਲਿਆ ਕੇ ਪਹਿਲਾਂ ਪੋਸਟਮਾਰਟਮ ਕਰਾਇਆ ਸਵੇਰੇ ਤੇ ਉਦੋਂ ਬਾਅਦ ਜੀ ਲਿਆ ਕੇ ਤੇ ਸੰਸਕਾਰ ਕੇ।
ਤੇ ਬਾਈ ਜੀ, ਉਹਨਾਂ ਦਾ ਘਰ, ਇਹ ਤੁਹਾਡਾ ਘਰ ਹੈ ਤੇ ਉਹਨਾਂ ਦਾ ਪਿੱਛੇ ਘਰ ਹੈ, ਮਾੜਾ ਆਓਗੇ ਨਾਲ?
ਉਹਨਾਂ ਦਾ ਪਿੱਛੇ। ਹਾਂਜੀ ਹਾਂਜੀ, ਪਿੱਛੇ ਆ ਜੀ।
ਆਜੋ। ਤੇ ਇਹ ਬਾਈ ਜੀ, ਪਹਿਲਾਂ ਮੈਂ ਤਸਵੀਰ ਦਿਖਾ ਦਾਂ ਕਿ ਇਸ ਵੀਰ ਦਾ ਇਹ ਘਰ ਹੈ, ਆ ਆ ਘਰ ਆ, ਤੇ ਜਿੱਥੇ ਲੜਾਈ ਹੋਈ ਆ ਉਹ ਦੂਜੇ ਪਾਸੇ ਭੱਜ ਕੇ ਆਉਂਦੇ, ਉਹਨਾਂ ਦਾ ਕਿੱਧਰ ਦੂਜੀ ਯਾਨੀ ਕਿ ਬੈਕ ਸਾਈਡ ਉਹਨਾਂ ਦਾ ਘਰ ਆ, ਨਾਲ ਨਾਲ ਹੀ ਘਰ ਬਾਈ ਇੱਕੋ ਹੀ ਘਰ ਆ ਯਾਨੀ ਕਿ ਇਹ ਤਾਂ ਹਨਾ।
ਹਾਂਜੀ ਹਾਂਜੀ। ਉਹਨਾਂ ਦੇ ਇੱਧਰ ਸਾਈਡ। ਹਾਂਜੀ, ਆਹ ਘਰ ਆ ਇੱਧਰ ਸਾਈਡ ਉਹਨਾਂ ਦਾ। ਹਾਂਜੀ, ਇੱਕੋ ਹੀ ਹੈ ਕਮਰਾ, ਇੱਧਰ ਸਾਈਡ ਬੂਹਾ ਕੱਢਿਆ ਸਰ।
ਹਾਂ, ਬਸ ਇੱਕੋ ਇੱਕੋ ਹੀ ਵਿਹੜਾ, ਬਸ ਫਰਕ ਇੰਨਾ ਕਿ ਉਹਨਾਂ ਦਾ ਇੱਧਰ ਦਰਵਾਜ਼ਾ ਕੱਢਿਆ ਹੋਇਆ, ਇੱਕੋ ਹੀ ਘਰ ਹੈ, ਅਲੱਗ ਦਰਵਾਜ਼ਾ ਕੱਢਿਆ ਹੋਇਆ।
ਹਾਂਜੀ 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 ਹਾਂਜੀ
ਤੇ ਹਾਲਾਤ ਕੀ ਬਣੇ ਕਿ ਭਰਾ ਭਰਾ ਦਾ ਵੈਰੀ ਬਣ ਗਿਆ।
ਹਾਂਜੀ ਹਾਂਜੀ
ਬਹੁਤ ਮੁਸ਼ਕਲ ਹੈ, ਦਰਦਨਾਕ ਤਸਵੀਰਾਂ ਦਿਖਾਉਣੀਆਂ ਹੋ ਜਾਂਦੀਆਂ ਜਦੋਂ ਇੱਕ ਬੱਚੀ ਦੇ ਸਿਰ ਦੇ ਮਾਂ ਦਾ ਸਾਇਆ ਉੱਠ ਜਾਵੇ।
ਹਾਂਜੀ।
ਕੈਮਰਾਮੈਨ ਗੁਰਸੇਵਕ ਦੇ ਨਾਲ ਹਰਦੀਪ, N N R news, ਪਿੰਡ ਖੁਰਲਾਪੁਰ।